ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Rishte he Rishte ਬਠਿੰਡਾ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਡੇ ਇਸ ਚੈਨਲ ਤੇ ਰਿਸ਼ਤਿਆਂ ਦੀ ਫ੍ਰੀ ਐਡ ਲਗਾਈ ਜਾਂਦੀ ਆ। ਤੁਸੀਂ ਸਾਡੇ ਨਾਲ ਸੰਪਰਕ ਕਰਕੇ ਆਪਣੇ ਰਿਸ਼ਤਿਆਂ ਦੀ ਫ੍ਰੀ ਐਡ ਲਗਵਾ ਸਕਦੇ ਹੋ। ਸਾਡੇ ਕੋਲ ਅੱਜ ਦਾ ਰਿਸ਼ਤਾ ਜ਼ਿਲ੍ਹਾ ਸੰਗਰੂਰ ਤੋਂ ਆ। ਕਾਸਟ ਹੈ ਜੱਟ ਸਿੱਖ, ਲੜਕੇ ਦਾ ਰਿਸ਼ਤਾ ਹੈ ਜੀ। ਲੜਕੇ ਦਾ ਨਾਮ ਹਰਮਨਜੀਤ ਸਿੰਘ। ਇਹਨਾਂ ਦੀ ਡੇਟ ਆਫ ਬਰਥ ਉੱਨੀ ਸੌ ਨੜਿਨਵੇਂ। ਇਹਨਾਂ ਦੀ ਹਾਈਟ ਹੈ ਜੀ ਪੰਜ ਫੁੱਟ ਗਿਆਰਾਂ ਇੰਚ। ਇਹਨਾਂ ਨੇ ਸਟੱਡੀ ਕੀਤੀ ਆ ਪਲੱਸ ਟੂ ਤੇ ਹੋਟਲ ਮੈਨੇਜਮੈਂਟ ਦਾ ਕੋਰਸ ਕੈਨੇਡਾ ਵਿੱਚ ਕੀਤਾ ਏ। ਲੜਕੇ ਨੂੰ ਜ਼ਮੀਨ ਦੇ ਤਿੰਨ ਕਿੱਲੇ ਆਉਂਦੇ ਨੇ। ਇਹਨਾਂ ਨੇ ਪੀਆਰ ਦੀ ਫਾਈਲ ਅਪਲਾਈ ਕੀਤੀ ਹੋਈ ਆ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ ਬੀਐਸਸੀ ਨਰਸਿੰਗ ਕੀਤੀ ਹੋਵੇ। ਜੇ ਕੁੜੀ ਕੈਨੇਡਾ ਵਿੱਚ ਹੈ ਤਾਂ ਵੀ ਇਹ ਰਿਸ਼ਤਾ ਲੈ ਲੈਣਗੇ। ਜਿਸ ਵੀ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਉਹ ਸਾਡੇ ਨਾਲ ਸੰਪਰਕ ਕਰਕੇ ਇਸ ਰਿਸ਼ਤੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਆ। ਧੰਨਵਾਦ ਜੀ।